ਗੁੱਡ ਮਾਰਨਿੰਗ ਸਟੂਡੈਂਟ, ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਕੀ ਆਪਣਾ ਹੈਗਾ, ਭਾਰਤ ਵਿੱਚ ਸੂਤੀ ਕੱਪੜਾ ਕਿੱਥੇ ਕਿੱਥੇ ਬਣਦਾ ਹੈ, ਉਹਦੇ ਬਾਰੇ ਦੱਸਿਆ ਜਾਊਗਾ ਤੁਹਾਨੂੰ। ਭਾਰਤ ਵਿੱਚ ਸੂਤੀ ਕੱਪੜਾ ਜਿਹੜਾ ਬਣਾਉਣ ਦੇ ਕਾਰਖਾਨੇ ਕਿੱਥੇ ਆ? ਤਾਂ ਸਭ ਤੋਂ ਪਹਿਲਾਂ ਕੀ ਆ? ਮੁੰਬਈ, ਨਾਗਪੁਰ, ਸੋਲਾਪੁਰ। ਮੁੰਬਈ, ਨਾਗਪੁਰ, ਸੋਲਾਪੁਰ ਕਿੱਥੇ ਨੇ ਇਹ? ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਉਸ ਤੋਂ ਅੱਗੇ ਹੈਗਾ ਮਦਰਾਸ, ਚੇਨਈ, ਕੋਇੰਬਟੂਰ, ਇਹ ਹੈਗਾ ਤਾਮਿਲਨਾਡੂ ਦੇ ਵਿੱਚ। ਬੰਗਲੌਰ ਕਰਨਾਟਕਾ ਦੇ ਵਿੱਚ ਹੈਗਾ। ਸੂਰਤ, ਅਹਿਮਦਾਬਾਦ, ਇਹ ਹੈਗਾ ਗੁਜਰਾਤ ਦੇ ਵਿੱਚ। ਅਗਲਾ ਆ ਗਿਆ ਆਪਣਾ ਅੰਮ੍ਰਿਤਸਰ, ਲੁਧਿਆਣਾ, ਫਗਵਾੜਾ, ਇਹ ਹੈਗੇ ਆਪਣੇ ਪੰਜਾਬ ਦੇ ਵਿੱਚ। ਅਗਲਾ ਹੈਗਾ ਕਾਨਪੁਰ ਉੱਤਰ ਪ੍ਰਦੇਸ਼ ਦੇ ਵਿੱਚ, ਕੋਲਕਾਤਾ ਹੈਗਾ ਬੰਗਾਲ ਦੇ ਵਿੱਚ ਅਤੇ ਦਿੱਲੀ। ਇਹਨਾਂ ਇਹਨਾਂ ਜਗ੍ਹਾ 'ਤੇ ਆਪਣੇ ਕੀ ਹੈ, ਸੂਤੀ ਕੱਪੜੇ ਬਣਦੇ ਹਨ, ਠੀਕ ਹੈ। ਸੂਤੀ ਕੱਪੜਾ ਕਾਸ ਤੋਂ ਬਣਦਾ ਹੈ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਵੀ ਤੁਹਾਨੂੰ ਦੱਸਿਆ ਗਿਆ ਸੀ ਪਿਛਲੇ ਉਸ 'ਚ ਵੀ ਸੂਤੀ ਕੱਪੜਾ ਕਾਸ ਤੋਂ ਬਣਦਾ ਹੈ। ਕਪਾਹ ਤੋਂ ਬਣਿਆ ਸੂਤੀ ਕੱਪੜਾ। ਸੂਤੀ ਕੱਪੜਾ ਕਪਾਹ ਦੇ ਸੂਤ ਤੋਂ ਬਣਾਇਆ ਜਾਂਦਾ ਹੈ। ਇਸ ਦਾ ਮੁਲਾਇਮ ਜਾਂ ਖੁਰਦਰਾ ਹੋਣਾ ਕਪਾਹ ਦੀ ਵਧੀਆ ਜਾਂ ਘਟੀਆ ਕਿਸਮ ਉੱਤੇ ਨਿਰਭਰ ਕਰਦਾ ਹੈ। ਵਧੀਆ ਜਾਂ ਘਟੀਆ ਕਿਸਮ 'ਤੇ ਨਿਰਭਰ ਕਰਦਾ ਹੈ। ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਕਿਸਮ ਕਿਸਮਾਂ ਦੀ ਕਪਾਹ ਮਿਲਦੀ ਹੈ ਅਤੇ ਉਸ ਦੇ ਅਨੁਸਾਰ ਇਹ ਕੱਪੜਾ ਵੀ ਵੱਖ-ਵੱਖ ਤਰ੍ਹਾਂ ਦਾ ਹੁੰਦਾ ਹੈ। ਕੱਪੜਾ ਕਪਾਹ ਨੂੰ ਵੇਲਣੇ ਵਿੱਚ ਵੇਲ ਕੇ ਬਿਨੌਲੇ ਵੱਖ-ਵੱਖ ਕਰ ਲਏ ਜਾਂਦੇ ਹਨ। ਫਿਰ ਇਸ ਨੂੰ ਸਾਫ਼ ਕਰਕੇ ਅਤੇ ਧੁੰਨ ਕੇ ਪੂਣਿਆਂ 'ਚ ਪੂਣੀਆਂ ਬਣਾ ਕੇ ਅਤੇ ਕੱਤ ਕੇ ਸੂਤ ਤਿਆਰ ਕੀਤਾ ਜਾਂਦਾ। ਇਹ ਸੂਤ ਘਰਾਂ ਵਿੱਚ ਚਰਖਿਆਂ 'ਤੇ ਵੀ ਕੱਤਿਆ ਜਾਂਦਾ ਹੈ ਅਤੇ ਵੱਡੇ ਪੈਮਾਨੇ 'ਤੇ ਮਸ਼ੀਨਾਂ ਰਾਹੀਂ ਤਿਆਰ ਕੀਤਾ ਜਾਂਦਾ ਹੈ। ਫਿਰ ਇਸ ਸੂਤ ਤੋਂ ਖੱਡੀਆਂ ਉੱਤੇ ਕਾਰਖਾਨਿਆਂ ਵਿੱਚ ਕੱਪੜਾ ਬਣਦਾ ਹੈ, ਠੀਕ ਆ। ਸਭ ਤੋਂ ਪਹਿਲਾਂ ਕੀ ਆਪਾਂ ਚਰਖੇ 'ਤੇ ਕੱਤਦੇ ਹਾਂ, ਚਰਖੇ 'ਤੇ ਵੀ ਕੱਤਦੀਆਂ ਬੁੜੀਆਂ ਅਤੇ ਵੱਡੀਆਂ ਵੱਡੀਆਂ ਫੈਕਟਰੀਆਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਲੱਗੀਆਂ ਨੇ, ਉਹਨਾਂ ਦੇ ਰਾਹੀਂ ਵੀ ਇਹ ਕੀ ਆ, ਸੂਤ ਤਿਆਰ ਕੀਤਾ ਜਾਂਦਾ। ਤਾਂ ਇਹ ਫੈਕਟਰੀਆਂ ਨੇ ਜਿੱਥੇ ਫੈਕਟਰੀਆਂ ਬਣਦਾ ਇਹ ਕੱਪੜਾ ਸੂਤ ਦਾ, ਉਹ ਹੈਗੀਆਂ ਨੇ ਮੁੰਬਈ, ਨਾਗਪੁਰ, ਸੋਲਾਪੁਰ ਮਹਾਰਾਸ਼ਟਰ ਦੇ ਵਿੱਚ। ਤਾਂ ਇਹ ਤੁਹਾਨੂੰ ਦੱਸਿਆ ਗਿਆ ਜਿਵੇਂ, ਠੀਕ ਹੈ। ਆਪਣੇ ਪੰਜਾਬ ਦੇ ਵਿੱਚ ਕਿੱਥੇ ਬਣਦਾ? ਅੰਮ੍ਰਿਤਸਰ, ਲੁਧਿਆਣਾ ਅਤੇ ਫਗਵਾੜਾ। ਇੱਥੇ ਆਪਣੇ ਸੂਤੀ ਕੱਪੜਾ ਕੀ ਆ, ਤਿਆਰ ਕੀਤਾ ਜਾਂਦਾ ਹੈ ਪੰਜਾਬ ਦੇ ਵਿੱਚ। ਆਮ ਤੌਰ 'ਤੇ ਸੂਤੀ ਕੱਪੜੇ ਵਿੱਚ ਰੇਸ਼ਮ ਅਤੇ ਊਨ ਦੀ ਮਿਲਾਵਟ ਹੋਵੇ ਤਾਂ ਦੁਕਾਨਦਾਰ ਨੂੰ ਲੁਕਾਉਣ ਦੀ ਲੋੜ ਨਹੀਂ, ਕਿਉਂਕਿ ਇਹ ਦੋਵੇਂ ਹੀ ਸੂਤ ਤੋਂ ਮਹਿੰਗੇ ਹਨ। ਪਰ ਹੋ ਸਕਦਾ ਹੈ ਕੋਈ ਦੁਕਾਨਦਾਰ ਸੂਤ ਕੱਪੜੇ ਸੂਤੀ ਕੱਪੜੇ ਨੂੰ ਇਹ ਨੂੰ ਇੱਕ ਕਹਿ ਕੇ ਜ਼ਿਆਦਾ ਮੁੱਲ ਦੇ ਵੇਚਣ ਦੀ ਕੋਸ਼ਿਸ਼ ਕਰੇ ਕਿ ਇਸ ਵਿੱਚ ਉੱਨ ਜਾਂ ਰੇਸ਼ਮੀ ਤਾਰ ਵਰਤੀ ਗਈ ਹੈ। ਇਸ ਲਈ ਹਰੇਕ ਵਿਦਿਆਰਥੀ ਨੂੰ ਇਹ ਪਤਾ ਹੋਣਾ ਚ ਜ਼ਰੂਰੀ ਹੈ ਕਿ ਨਿਰੋਲ ਸੂਤੀ ਕੱਪੜੇ ਦੀ ਪਹਿਚਾਣ ਕਿਵੇਂ ਕਰਨੀ ਚਾਹੀਦੀ ਹੈ। ਤੁਹਾਨੂੰ ਸੂਤੀ ਕੱਪੜੇ ਦੀ ਪਹਿਚਾਣ ਹੋਈ ਹੋਣੀ ਚਾਹੀਦੀ ਹੈ ਹਰੇਕ ਵਿਦਿਆਰਥੀ ਨੂੰ।
ਤਾਂ ਸੂਤੀ ਕੱਪੜੇ ਦੀ ਪਹਿਚਾਣ ਵਾਸਤੇ ਆਪਾਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ, ਕੁਛ ਗੁਣ ਹੁੰਦੇ ਨੇ ਗਰਮੀ ਅਤੇ ਪਾਣੀ ਦੇ ਪ੍ਰਭਾਵ ਵਾਲੇ। ਤਾਂ ਸਭ ਤੋਂ ਪਹਿਲਾਂ ਕੀ ਹੈ? ਇਸ ਕੱਪੜੇ ਨੂੰ ਭੱਠੀ ਵਿੱਚ ਚੜ੍ਹਾ ਕੇ ਜਾਂ ਕਿਸੇ ਵੀ ਸਾਬਣ ਨਾਲ ਉਬਲਦੇ ਪਾਣੀ ਨਾਲ ਧੋ ਕੇ ਦੇ ਧੁੱਪੇ ਸੁਕਾ ਕੇ ਗਰਮ ਪ੍ਰੈਸ ਕੀਤੀ ਜਾ ਸਕਦੀ ਹੈ। ਕਿੰਨੀ ਵੀ ਦੇਰ ਉਬਲਦੇ ਪਾਣੀ ਵਿੱਚ ਰੱਖਣ ਨਾਲ ਨੁਕਸਾਨ ਨਹੀਂ ਪਹੁੰਚਦਾ ਹੁੰਦਾ। ਜਿਹੜਾ ਸੂਤੀ ਕੱਪੜਾ ਹੁੰਦਾ, ਉਸ ਨੂੰ ਚਾਹੇ ਆਪਾਂ ਗਰਮ ਪਾਣੀ ਦੇ ਵਿੱਚ ਵੀ ਧੋ ਦਈਏ, ਸਾਬਣ ਨਾਲ ਧੋ ਦਈਏ, ਤਾਂ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਉਹਨੂੰ ਪ੍ਰੈਸ ਕਰ ਲਓ ਤਾਂ ਉਹ ਦੁਬਾਰਾ ਫਿਰ ਉਹੇ ਦਾ ਉਹੋ ਜਿਹਾ ਹੋ ਜਾਂਦਾ ਹੈ। ਦੂਸਰੇ ਨੰਬਰ ਦੂਸਰਾ ਹੈਗਾ, ਇਹ ਕੱਪੜਾ ਫੁੱਲਿਆ ਫੁੱਲਿਆ ਪਰ ਹੱਥ ਲਗਾਉਣ 'ਤੇ ਨਰਮ ਅਤੇ ਮੁਲਾਇਮ ਹੁੰਦਾ ਹੈ। ਇਹ ਜਿਹੜਾ ਕੱਪੜਾ ਹੁੰਦਾ, ਇਹ ਫੁੱਲਿਆ ਫੁੱਲਿਆ ਦਿਖਦਾ ਅਤੇ ਨਰਮ ਅਤੇ ਮੁਲਾਇਮ ਹੁੰਦਾ ਜਦੋਂ ਆਪਾਂ ਇਸ ਨੂੰ ਹੱਥ ਲਗਾਉਂਦੇ ਹਾਂ ਤਾਂ। ਨੰਬਰ ਤਿੰਨ, ਇਸ ਕੱਪੜੇ ਵਿੱਚ ਵਾਲ ਛੇਤੀ ਪੈਂਦੇ ਹਨ, ਖਿੱਚ ਅਤੇ ਲਚਕ ਨਹੀਂ ਹੁੰਦੀ, ਪਰ ਤੈਅ ਕਰਨਾ ਆਸਾਨ ਹੈ। ਇਸ ਕੱਪੜੇ ਵਿੱਚ ਵਾਲ ਛੇਤੀ ਨਹੀਂ ਪੈਂਦੇ ਹਨ, ਖਿੱਚ ਅਤੇ ਲਚਕ ਨਹੀਂ ਹੁੰਦੀ, ਪਰ ਇਹ ਤੈਅ ਕਰਨਾ ਆਸਾਨ ਹੈ। ਵੀ ਮੰਨ ਲਾ ਇਹਦੇ ਵਿੱਚ ਵਾਲ ਵਗੈਰਾ ਜਲਦੀ ਪੈ ਜਾਂਦੇ ਨੇ ਅਤੇ ਜਿਹੜਾ ਖਿੱਚ ਲਚਕ ਉਹ ਨਹੀਂ ਹੁੰਦੀ, ਤੈਅ ਕਰਨਾ ਵਿੱਚ ਇਹ ਬਹੁਤ ਆਸਾਨੀ ਨਾਲ ਤੈਅ ਹੋ ਜਾਂਦਾ ਹੈ। ਨੰਬਰ ਚਾਰ, ਇਸ ਇਹ ਨਮੀ ਨੂੰ ਸੋਖਦਾ ਹੈ ਅਤੇ ਤਪਸ਼ ਗ੍ਰਹਿਣ ਕਰਦਾ ਹੈ, ਇਸ ਕਰਕੇ ਗਰਮ ਭਾਂਡੇ ਨੂੰ ਇਸ ਨਾਲ ਚੱਕਿਆ ਜਾਂਦਾ ਹੈ। ਜਿਵੇਂ ਆਪਾਂ ਗਰਮੀ ਦੇ ਵਿੱਚ ਕਹਿੰਦੇ ਨਾ ਸੂਤੀ ਸੂਤੀ ਕੱਪੜੇ ਪਾਉਣੇ ਚਾਹੀਦੇ ਨੇ, ਉਹ ਗਰਮੀ ਕੀ ਹੈ, ਇਹ ਤਪਸ਼ ਕਰਦਾ ਹੈ, ਠੀਕ ਹੈ, ਗ੍ਰਹਿਣ ਕਰ ਲੈਂਦਾ ਆਪਦੇ ਅੰਦਰ ਕਿ ਗਰਮੀ ਨਹੀਂ ਲੱਗਣ ਦਿੰਦੀ। ਜ਼ਿਆਦਾਤਰ ਆਪਾਂ ਗਰਮ ਭਾਂਡੇ ਸੂਤੀ ਕੱਪੜੇ ਨਾਲ ਹੀ ਚੱਕਦੇ ਨਾ। ਨੰਬਰ ਪੰਜ, ਇਹ ਪਸੀਨੇ ਨੂੰ ਸੋਖਦਾ ਹੈ, ਇਸ ਲਈ ਗਰਮੀਆਂ ਵਿੱਚ ਪਾਉਣ ਨਾਲ ਗਰਮੀ ਨਹੀਂ ਲੱਗਦੀ। ਉਹੀ ਆ ਗਿਆ ਪੁਆਇੰਟ ਅੱਗੇ। ਨੰਬਰ ਛੇ, ਗਿੱਲਾ ਹੋ ਜਾਣ 'ਤੇ ਸੂਤੀ ਕੱਪੜਾ ਦੂਜੇ ਕੱਪੜਿਆਂ ਨਾਲੋਂ ਮਜ਼ਬੂਤ ਅਤੇ ਭਾਰੀ ਹੋ ਜਾਂਦਾ ਹੈ। ਇਸ ਕੱਪੜੇ 'ਤੇ ਸਿਲਾਈ ਆਸਾਨੀ ਨਾਲ ਹੁੰਦੀ ਹੈ। ਇਹ ਹਰ ਤਰ੍ਹਾਂ ਨਾਲ ਗਰਮ ਠੰਡੇ ਪਾਣੀ ਵਿੱਚ ਅਤੇ ਮਸ਼ੀਨ ਵਿੱਚ ਧੋਇਆ ਜਾ ਸਕਦਾ ਹੈ। ਇਸ ਨੂੰ ਕਿਵੇਂ ਵੀ ਧੋ ਲਓ, ਉਵੇਂ ਹੀ ਧੋਤਾ ਜਾਂਦਾ ਹੈ। ਇਸ ਨੂੰ ਰੰਗਣਾ ਆਸਾਨ ਹੈ ਅਤੇ ਰੰਗ ਪੱਕਾ ਹੁੰਦਾ ਹੈ। ਰੰਗ ਕਾਟ ਦਾ ਕੱਪੜੇ ਦੇ ਰੇਸ਼ਿਆਂ 'ਤੇ ਕੋਈ ਬੁਰਾ ਅਸਰ ਨਹੀਂ ਪੈਂਦਾ। ਜਿਹੜੇ ਸੂਤੀ ਕੱਪੜੇ ਉਹਨਾਂ ਦਾ ਰੰਗ ਕਾਟ 'ਤੇ ਕੋਈ ਬੁਰਾ ਅਸਰ ਨਹੀਂ ਪੈਂਦਾ, ਜੇਕਰ ਆਪਾਂ ਰੰਗ ਕਾਟ ਕਰਕੇ ਕੱਪੜਾ ਬਣਾਉਂਦੇ ਹਾਂ। ਨੰਬਰ ਦਸ, ਸੂਤੀ ਕੱਪੜਾ ਪਾਣੀ ਵਿੱਚ ਘੁਲਦਾ ਨਹੀਂ, ਸਗੋਂ ਰਸਾਇਣਿਕ ਪਦਾਰਥਾਂ ਨਾਲ ਸਾਫ਼ ਕਰਨ 'ਤੇ ਇਸ ਦੀ ਚਮਕ ਵਧ ਜਾਂਦੀ ਹੈ। ਇਸ ਕੱਪੜੇ 'ਤੇ ਲੋਹੇ ਦਾ ਦਾ ਜੰਗ ਨਹੀਂ ਲੱਗਦਾ। ਲੋਹੇ ਦੀ ਬਾਲਟੀ ਵਿੱਚ ਭਿਉਣ 'ਤੇ ਵੀ ਨੁਕਸਾਨ ਨਹੀਂ ਹੁੰਦਾ। ਜਿਹੜਾ ਸੂਤੀ ਕੱਪੜਾ ਹੁੰਦਾ, ਉਹ ਲੋਹੇ ਦੇ ਜਾਂ ਉਸ ਨੂੰ ਜੰਗ ਨਹੀਂ ਲੱਗਦੀ, ਜਿਹਨੂੰ ਆਪਾਂ ਜਰ ਕਹਿ ਦਿੰਦੇ ਹਾਂ। ਸੂਤੀ ਕੱਪੜੇ ਦਾ ਰੰਗ ਪੱਕਾ ਹੋਣ ਦੀ ਪਛਾਣ ਕਿਵੇਂ ਕਰਾਂਗੇ ਆਪਾਂ? ਜਿਸ ਕੱਪੜੇ ਦਾ ਰੰਗ ਵੇਖਣਾ ਹੋਵੇ, ਉਸ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਧੁੱਪ ਵਿੱਚ ਰੱਖ ਦਿਓ। ਕੁਝ ਦੇਰ ਬਾਅਦ ਵੇਖਣ 'ਤੇ ਜੇਕਰ ਰੰਗ ਹਲਕਾ ਹੋ ਜਾਵੇ ਤਾਂ ਰੰਗ ਕੱਚਾ ਹੈ, ਜਾਂ ਪਛਾਣ ਕਰਨ ਵਾਲੇ ਕੱਪੜੇ ਦਾ ਛੋਟਾ ਜਿਹਾ ਟੁਕੜਾ ਲੈ ਕੇ ਉਸਦਾ ਇੱਕ ਹਿੱਸਾ ਖੁੱਲ੍ਹਾ ਅਤੇ ਦੂਜਾ ਹਿੱਸਾ ਕਿਸੇ ਚੀਜ਼ ਨਾਲ ਬੰਨ੍ਹ ਕੇ ਨਾਲ ਕੁਝ ਦੇਰ ਲਈ ਢੱਕ ਕੇ ਧੁੱਪ ਵਿੱਚ ਰੱਖ ਦਿਓ। ਜੇਕਰ ਖੁੱਲ੍ਹੇ ਭਾਗ ਦਾ ਰੰਗ ਅਸਲ ਨਾਲੋਂ ਫਿੱਕਾ ਪੈ ਜਾਵੇ ਤਾਂ ਰੰਗ ਕੱਚਾ ਹੈ।
ਥੋੜ੍ਹੇ ਜਿਹੇ ਟੁਕੜੇ ਨੂੰ ਧੋ ਕੇ ਵੀ ਕੱਚੇ ਰੰਗ ਦੀ ਪਛਾਣ ਹੋ ਸਕਦੀ ਹੈ ਅਤੇ ਧੋਣ 'ਤੇ ਜੇਕਰ ਪਾਣੀ ਵਿੱਚ ਰੰਗ ਦਿਸੇ ਤਾਂ ਰੰਗ ਕੱਚਾ ਹੈ। ਮਾਇਆ ਲੱਗਿਆ ਲੱਗੇ ਕੱਪੜਿਆਂ ਨੂੰ ਰੋਸ਼ਨੀ ਵੱਲ ਕਰਨ 'ਤੇ ਜੇਕਰ ਮਾਇਆ ਚਮਕੇ ਤਾਂ ਰੰਗ ਕੱਚਾ ਹੈ। ਕੱਪੜੇ ਨੂੰ ਹੱਥ ਵਿੱਚ ਮਲਿਆਂ ਜੇ ਰੰਗ ਉਂਗਲਾਂ ਨੂੰ ਲੱਗੇ ਤਾਂ ਰੰਗ ਕੱਚਾ ਹੈ। ਕੱਪੜੇ ਦੇ ਇੱਕ ਟੁਕੜੇ ਨੂੰ ਜਰਾ ਭਿਉਂ ਕੇ ਚਿੱਟੇ ਕੱਪੜੇ 'ਤੇ ਮਲ ਮਲਣ ਨਾਲ ਜੇਕਰ ਰੰਗ ਚਿੱਟੇ ਕੱਪੜੇ 'ਤੇ ਆਵੇ ਤਾਂ ਰੰਗ ਕੀ ਆ? ਕੱਚਾ ਹੈ। ਤਾਂ ਅੱਜ ਇਹ ਆਪਣੀ ਵੀਡੀਓ ਇੰਨੀ ਕੁ ਹੈ, ਤਾਂ ਤੁਹਾਨੂੰ ਕੱਲ੍ਹ ਨੂੰ ਵੀ ਇਹਦੇ ਵਿੱਚ ਦੱਸਿਆ ਜਾਊਗਾ। ਕੁਝ ਇਹਦੇ ਪੁਆਇੰਟ ਨੇ ਜਿਹੜੇ ਉਹ ਰਹਿ ਗਏ ਨੇਗੇ ਸੂਤੀ ਕੱਪੜੇ ਦੇ, ਬਹੁਤ ਹੀ ਲੰਬਾ ਚੱਲਣ ਵਾਲਾ ਇਹ ਆਪਣਾ। ਤਾਂ ਅੱਗੇ ਆਪਣੇ ਹੋਣਗੇ ਰੇਸ਼ਮੀ ਕੱਪੜੇ ਹੋਣਗੇ ਇਸ ਤੋਂ ਅੱਗੇ, ਤੇ ਸੂਤੀ ਕੱਪੜਿਆਂ ਦਾ ਅੱਜ ਦੇ ਲਈ ਇੰਨਾ ਹੀ। ਧੰਨਵਾਦ।